ਸਾਰੀ ਟੀਮ ਵੱਲੋਂ ਆਪ ਨੂੰ ਜੀ ਆਇਆਂ ਆਖਦੇ ਹਾਂ। ਸੋ rangle sardar ਦੀ ਟੀਮ ਇੱਥੇ ਆਈ ਹੈ ਤੇ ਭੈਣ ਸੁਖਵੀਰ ਤੇ ਰਾਜਵੀਰ ਦਾ ਬਹੁਤ ਬਹੁਤ ਧੰਨਵਾਦ, ਮੇਲਾ ਰੰਗ ਪੰਜਾਬ ਦਾ, ਜਿਨ੍ਹਾਂ ਨੇ ਤੀਆਂ ਤੀਜ ਦੀਆਂ ਦਾ ਇਹ ਪ੍ਰੋਗਰਾਮ ਦਾ ਉਪਰਾਲਾ ਕੀਤਾ ਤੇ ਬਹੁਤ ਵੱਡੇ ਲੈਵਲ ਤੇ। ਵਾਹਿਗੁਰੂ, ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਾਲ ਦੇ ਵਿੱਚ ਆਪਾਂ ਇੱਥੇ ਫੇਰ ਦੁਬਾਰਾ ਮਿਲੀਏ, ਫੇਰ ਰੌਣਕਾਂ ਲਾਈਏ, ਇਹ ਮੇਲੇ ਇਦਾਂ ਹੀ ਲੱਗਦੇ ਰਹਿਣ। ਸੋ ਦੋ ਕੁ ਬੋਲੀਆਂ, ਦੋ ਕੁ ਗੱਲਾਂ, ਦੋ ਕੁ ਗੀਤ ਸੋ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਸੋ ਮੈਂ ਪੇਸ਼ ਕਰਨ ਲੱਗਾ ਤੁਹਾਡੇ ਸਾਰਿਆਂ ਸਾਹਮਣੇ। ਇੰਟਰੋਡਕਸ਼ਨ ਦੀ ਤਾਂ ਕੋਈ ਚਲੋ ਇਹਨਾਂ ਦੀ ਲੋੜ ਹੀ ਨਹੀਂ। ਸੋ ਬਾਈ Ajam Khan ਤੇ ਸਬਰ ਖੋਖਾ ਤੇ ਬਾਈ ਜਸਕਰਨ ਸਿੰਘ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਪੂਰੀ rangle sardar ਦੀ ਟੀਮ। ਤੇ ਹੁਣ ਬਾਈ ਜੀ ਉਰੀ ਮਾਈਕ ਦੇ ਉੱਤੇ ਆਉਣਗੇ ਤੇ ਤੁਹਾਡੇ ਨਾਲ ਸਾਰੀਆਂ ਆਪਣੀਆਂ ਗੱਲਾਂ ਸਾਂਝੀਆਂ ਕਰਨਗੇ।
ਪਹਿਲਾਂ ਤਾਂ ਇੱਕ ਵਾਰੀ ਵੀਰੇ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ ਸਾਰੇ ਜਾਣੇ, ਕਿਉਂਕਿ ਜਿਨ੍ਹਾਂ ਸਦਕਾ ਤੁਹਾਡੇ 'ਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਬਾਈ ਨੇ ਸਾਨੂੰ ਹੁਕਮ ਕੀਤਾ ਸੀਗਾ ਵੀ ਤੁਸੀਂ ਹਾਜ਼ਰੀ ਭਰਨ ਆਉਣਾ। ਜਿੰਨੇ ਵੀ ਸਾਰੇ ਸਾਡੇ ਸਤਿਕਾਰਯੋਗੀ ਬੈਠੇ ਆ ਤੇ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਲਿਖਿਆ, ਸਾਡੀ ਪੂਰੀ ਟੀਮ rangle sardar ਵੱਲੋਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ। ਬਹੁਤ ਸੋਹਣੀ ਪਰਫਾਰਮੈਂਸ ਦੇ ਨਾਲ ਜਿਹੜੀ ਸ਼ੁਰੂਆਤ ਹੋਈ ਆ, ਸੋ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਹੋ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਇੱਕ ਗਾਣੇ ਨਾਲ ਅਸੀਂ ਹਾਜ਼ਰੀ ਲਵਾਉਣੀ ਆ ਤੇ ਉਦੋਂ ਬਾਅਦ 'ਚ ਸਾਡਾ ਜਸਮੀਤ ਭਰਾ, ਇਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਉਣੀ ਆ, ਜਿਹੜੇ ਗਾਣਿਆਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੂੰ ਤੇ ਮੈਂ ਗੱਲਾਂ ਦੋ। ਗੱਲਾਂ ਦੋ ਨੇ ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਗੱਲਾਂ ਦੋ ਨੇ ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਜੀਣਾ ਤੇਰੇ ਨਾਲ, ਮਰਨਾ ਏ ਤੇਰੇ ਨਾਲ, ਜੀਣਾ ਤੇਰੇ ਨਾਲ, ਮਰਨਾ ਏ ਤੇਰੇ ਨਾਲ, ਸਾਡਾ ਸਾਂਭ ਲਈ ਪਿਆਰ ਬਸ ਗੱਲਾਂ ਦੋ ਨੇ। ਗੱਲਾਂ ਦੋ ਨੇ ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਲਾਵਾਂ ਲੈ ਕੇ ਆਪਣੀ ਬਣਾਉਣ ਤੈਨੂੰ ਆਊਂਗਾ, ਫੁੱਲਾਂ ਵਾਲੀ ਕਾਰ 'ਚ ਵਿਆਹੁਣ ਤੈਨੂੰ ਆਊਂਗਾ। ਲਾਵਾਂ ਲੈ ਕੇ ਆਪਣੀ ਬਣਾਉਣ ਤੈਨੂੰ ਆਊਂਗਾ, ਫੁੱਲਾਂ ਵਾਲੀ ਕਾਰ 'ਚ ਵਿਆਹੁਣ ਤੈਨੂੰ ਆਊਂਗਾ। ਪਾਣੀ ਵਾਰ ਕੇ ਪੀੜੇ ਤੋਂ ਤਾਰ ਕੇ ਬਣ ਜਾਣਾ ਹੱਕਦਾਰ ਬਸ ਗੱਲਾਂ ਦੋ ਨੇ। ਗੱਲਾਂ ਦੋ ਨੇ ਨੀ ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਤੁਸੀਂ ਸਾਰਿਆਂ ਨੇ ਤਾੜੀ ਨਾਲ ਸਾਥ ਦੇਣਾ। ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੇਖਿਆ ਨਾ, ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਜਿਹਨੇ ਜਿਹਨੇ ਗੱਲਾਂ ਤੋਂ ਇੱਕ ਵਾਰੀ ਸੁਣਿਆ, ਤੁਸੀਂ ਰੀਲਾਂ ਵੀ ਕਾਫੀ ਬਣਾਈ ਹੈ, ਜ਼ੋਰਦਾਰ ਤਾੜੀ ਲਾ ਕੇ ਦੱਸ ਦਿਓ। ਸ਼ੁਕਰੀਆ। ਜੁਗ ਜੁਗ ਜੀਵੇ ਮੇਰਾ ਬਾਬਲ ਸੋਹਣਾ ਵੇ, ਜਿਹਨੇ ਲੜ ਤੇਰੇ ਵੇ ਮੈਂ ਲਾਈ, ਉਹ ਰਾਣੀਆਂ ਵਾਂਗੂ ਪਾਲ ਕੇ ਮੈਨੂੰ ਰਾਜਿਆਂ ਦੇ ਘਰ ਵਿਆਹੀ। ਜੇ ਹੱਕ ਜਾ ਜਤਾਉਣਾ ਜੱਟੀ ਤੇ ਵੇਲੇ ਜੀ, ਬੰਨ ਕੇ ਸੋਹਣਿਆ ਸਿਹਰੇ ਵੇ, ਝਾਂਜਰਾਂ ਕਢਾ ਕੇ ਦੇ ਜਮੀ ਵੇ, ਜੱਟੀ ਨੱਚੂਗੀ ਬਰੋਬਰ ਤੇਰੇ। ਜੇ ਹੱਕ ਜਾ ਜਤਾਉਣਾ ਜੱਟੀ ਤੇ ਵੇਲੇ ਜੀ, ਬੰਨ ਕੇ ਸੋਹਣਿਆ ਸਿਹਰੇ। ਵਿਆਹ ਵਾਲਾ ਸੂਟ ਕਢਵਾ ਨਾਲ ਪੱਗ ਦੇ ਹੀ ਮੈਚ ਮੈਂ ਤਾਂ ਕਰਨਾ, ਮਹਿੰਦੀ ਵਾਲੇ ਹੱਥਾਂ ਨਾਲ ਵੇ ਤੇਰਾ ਹੱਥ ਵਿੱਚ ਮੁੰਦਰੀ ਦੇ ਜੜਨਾ। ਵੇ ਗੁਰੂ ਕਰੇ ਮੱਥਾ ਟੇਕ ਕੇ, ਵੇ ਗੁਰੂ ਕਰੇ ਮੱਥਾ ਟੇਕ ਕੇ, ਵੇ ਤੈਨੂੰ ਤੁਰਨਾ ਤਾਂ ਪਊਗਾ ਸਵੇਰੇ। ਜੇ ਹੱਕ ਜਾ ਜਤਾਉਣਾ ਜੱਟੀ ਤੇ ਵੇਲੇ ਜੀ, ਬੰਨ ਕੇ ਸੋਹਣਿਆ ਸਿਹਰੇ। ਡੋਲਾ ਤੇਰੀ ਖਾਤਰ ਮੈਂ ਮਿੱਡੀਆਂ ਬਣਾਈਆਂ, ਡੋਲਾ ਤੇਰੀ ਖਾਤਰ ਮੈਂ ਮਿੱਡੀਆਂ ਬਣਾਈਆਂ, ਮਿੱਡੀਆਂ ਬਣਾਈਆਂ ਪਾਪਾ ਕੰਘੀ ਵੇ ਮੇਰੇ ਹਾਣ ਦੇ ਮਹਿਰਮਾ, ਮੈਂ ਤੇਰੇ ਨਾਲ ਮੰਗੀ ਵੇ ਮੇਰੇ ਦਿਲਾਂ ਦੇ ਮਹਿਰਮਾ। ਡੋਲਾ ਤੇਰੀ ਖਾਤਰ ਮੈਂ ਵੰਗਾਂ ਚੜਾਈਆਂ, ਡੋਲਾ ਤੇਰੀ ਖਾਤਰ ਮੈਂ ਵੰਗਾਂ ਚੜਾਈਆਂ, ਕਚੜਾ ਨਿਕਲਿਆ ਕੱਚ ਵੇ ਮੇਰੇ ਦਿਲਾਂ ਦੇ ਮਹਿਰਮਾ, ਮੇਰੇ ਵੱਲ ਜ਼ਰਾ ਤੱਕ ਵੇ ਮੇਰੇ ਸੰਮੀ ਦੇ ਮਹਿਰਮਾ। ਸਭੇ ਸਖੀਆਂ ਰਲ ਪਾਣੀ ਨੂੰ ਆਈਆਂ। ਸਨੀ ਸਾਹਿਬ, ਸਭੇ ਸਖੀਆਂ ਰਲ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ, ਘੜੇ ਤਾਂ ਭਰ ਕੇ ਚਾ ਲਏ ਸਿਰ ਤੇ, ਪੈਰ ਧਰਨ ਡਰ ਡਰ ਕੇ। ਸੰਮੀ ਦੀ ਝਾਂਜਰ ਛਣਕੇ, ਸਾਂਦਲ ਬਾਰ ਦੀਆਂ ਜਾਈਆਂ। ਇੱਕ ਵਾਰ ਜ਼ੋਰਦਾਰ ਤਾੜੀ ਮੇਰੇ ਆ ਸਨੀ ਭਰਾ ਦੇ ਲਾ ਦਿਓ, ਕਿਉਂਕਿ ਜਦੋਂ ਵੀ ਐਦਾਂ ਦੇ ਪ੍ਰੋਗਰਾਮਾਂ ਤੇ ਅਸੀਂ ਆਉਂਦੇ ਹਾਂ, ਸਾਨੂੰ ਆਪਣੇ ਕਾਲਜ ਦੇ ਦਿਨ ਯਾਦ ਆ ਜਾਂਦੇ ਆ। ਮੈਂ ਬੜੀ ਮੈਂ ਤਾਂ ਮੇਰਾ ਸਨੀ ਵੀਰਾ ਖੜਾ ਤੁਹਾਡੇ ਸ਼ਹਿਰ ਤੋਂ ਹੀ ਆ ਬਾਈ। ਸੋ ਇਹਦੇ ਨਾਲ ਮੈਂ ਬਹੁਤ ਸਰੰਗੀ ਸਰੰਗੀ ਦੇ ਬਹੁਤ ਪ੍ਰੋਗਰਾਮ ਲਾਇਆ, ਜਿੰਨੇ ਵੀ ਕਾਲਜ, ਮੈਨੂੰ ਲੱਗਦਾ ਕਿ ਕਾਲਜ ਛੱਡਿਆ ਨਹੀਂ ਹੋਣਾ ਸੰਮੀ ਤਿਆਰ ਕਰਨ ਵੱਲੋਂ। ਸੋ ਮੈਂ ਸਾਰਿਆਂ 'ਚ ਸਰੰਗੀ ਪਲੇ ਕਰਦਾ ਰਿਹਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਪਿਆਰ ਕਰਦੇ ਹੋ। Thank you.
So.